ਸਾਂਝ। ਜਦੋਂ ਪਰਮਾਤਮਾ ਨਾਲ ਸਾਂਝ ਬਣ ਗਈ ਮਨੁੱਖ ਦੀ, ਤੇ ਫਿਰ ਦੇਖੋ ਵੀ ਮਨੁੱਖਾ ਜਨਮ ਲੇਖੇ ਲੱਗ ਗਿਆ। ਜਦੋਂ ਗੁਰੂ ਗਿਆਨ ਮੁਤਾਬਕ ਜੀਵਨ ਬਸਰ ਹੁੰਦਾ ਤਾਂ ਗੁਰੂ ਵਾਲੇ ਰਾਹ ਤੇ ਅਕਾਲ ਪੁਰਖ ਵਾਹਿਗੁਰੂ ਵੱਲ ਨੂੰ ਜੀਵਨ ਚੱਲ ਰਿਹਾ। ਕਹਿਣ ਦਾ ਭਾਵ ਆ ਵੀ ਉਸ ਮੰਜ਼ਿਲ ਤੇ ਜੀਵਨ ਪਹੁੰਚ ਜਾਏਗਾ, ਮਨੁੱਖਾ ਜੀਵਨ ਲੇਖੇ ਲੱਗ ਜਾਏਗਾ। ਹੁਣ ਜੋ ਅੱਜ ਆਪਾਂ ਸ਼ਬਦ ਵਿੱਚੋਂ ਪੰਕਤੀਆਂ ਕੱਲ੍ਹ ਦੀਆਂ ਪੰਕਤੀਆਂ ਰਹਿੰਦੀਆਂ ਸੀ ਜਿਹੜੀਆਂ, ਉਹ ਪੜ੍ਹੀਆਂ। ਗੁਰੂ ਮਹਾਰਾਜ ਨੇ ਦੱਸਿਆ ਇੱਥੇ, ਮਨਮੁਖ ਮੈਲਾ ਸ਼ਬਦ ਨਾ ਪਛਾਣੇ, ਕਿਉਂਕਿ ਮਨੁੱਖ ਦਾ ਮਨ ਵਿਕਾਰਾਂ ਨਾਲ ਸਦਾ ਮੈਲਾ ਰਹਿੰਦਾ ਹੈ, ਉਹ ਗੁਰੂ ਦੇ ਸ਼ਬਦ ਨਾਲ ਸਾਂਝ ਨਹੀਂ ਪਾ ਸਕਦਾ। ਤੇ ਅਗਲੇ ਬੰਦ 'ਚ ਮਹਾਰਾਜ ਨੇ ਦੱਸ ਮਹਾਰਾਜ ਨੇ ਦੱਸਿਆ ਵੀ ਗੁਰਮੁਖ ਨਿਰਮਲ ਨਾਮ ਵਖਾਣੇ। ਗੁਰੂ ਦੇ ਦੱਸੇ ਰਾਹ ਤੇ ਤੁਰਨ ਵਾਲਾ ਮਨੁੱਖ ਪਰਮਾਤਮਾ ਦਾ ਨਾਮ ਸਿਮਰਦਾ ਹੈ ਤੇ ਪਵਿੱਤਰ ਜੀਵਨ ਵਾਲਾ ਹੁੰਦਾ ਹੈ। ਤੇ ਆਪਾਂ ਇੱਥੋਂ ਪੜ੍ਹੀ ਸੀ ਵੀ ਹਰ ਜੀਉ ਆਗੇ ਕਰੀ ਅਰਦਾਸ, ਮੈਂ ਪ੍ਰਭੂ ਜੀ ਅੱਗੇ ਅਰਦਾਸ ਕਰਦਾ ਹਾਂ ਕਿ ਸਾਧੂ ਜਨ ਸੰਗਤ ਹੋਏ ਨਿਵਾਸ, ਗੁਰਮੁਖਾਂ ਦੀ ਸੰਗਤ ਵਿੱਚ ਮੇਰਾ ਨਿਵਾਸ ਬਣਿਆ ਰਹੇ। ਜਦੋਂ ਸੰਗਤ ਗੁਰੂ ਦੀ ਸੰਗਤ ਕਰਦਾ ਰਹਿੰਦਾ, ਗੁਰਮੁਖ ਪਿਆਰਿਆਂ ਦੇ ਨਾਲ ਸਾਂਝ ਹੈ, ਸ਼ਬਦ ਵਿਚਾਰਾਂ ਦੀ ਸਾਂਝ ਆ, ਫੇਰ ਕੀ ਹੁੰਦਾ? ਕਿਲਬਿਖ ਦੁੱਖ ਕਾਟੇ ਹਰ ਨਾਮ ਪ੍ਰਗਾਸ। ਮਹਾਰਾਜ ਕਹਿੰਦੇ ਜਦੋਂ ਤੂੰ ਗੁਰੂ ਪਿਆਰਿਆਂ ਦੇ ਨਾਲ ਭਾਈ ਮਿਲੇਗਾ, ਉਹਨਾਂ ਨਾਲ ਕੋਈ ਗੱਲਬਾਤ ਕਰੇਗਾ, ਗੁਰੂ ਘਰ ਦੀ ਗੱਲ ਸੁਣੇਗਾ, ਸੁਣਾਏਗਾ, ਤੇ ਮੇਰੇ ਅੰਦਰ ਪਰਮਾਤਮਾ ਦਾ ਨਾਮ ਚਮਕ ਪਏਗਾ ਤੇ ਉਹ ਨਾਮ ਮੇਰੇ ਪਾਪ ਕਲੇਸ਼ ਕੱਟ ਦੇਵੇਗਾ। ਅੱਗੇ ਮਹਾਰਾਜ ਦੱਸਦੇ ਨੇ ਕਰ ਵਿਚਾਰ ਆਚਾਰ ਪਰਾਤਾ। ਜਿਹੜਾ ਗੁਰੂ ਦੀ ਬਾਣੀ ਨੂੰ ਵਿਚਾਰ ਕੇ ਚੰਗਾ ਆਚਰਨ ਬਣਾਉਣਾ ਸਮਝ ਲੈਂਦਾ ਹੈ, ਤੇ ਫਿਰ ਸਤਿਗੁਰ ਬਚਨੀ ਏਕੋ ਜਾਤਾ, ਤੇ ਗੁਰੂ ਦੇ ਬਚਨਾਂ ਉੱਤੇ ਤੁਰ ਕੇ ਇੱਕ ਪਰਮਾਤਮਾ ਨਾਲ ਸਾਂਝ ਪਾਉਂਦਾ ਹੈ। ਜਦੋਂ ਪਰਮਾਤਮਾ ਨਾਲ ਸਾਂਝ ਪੈਂਦੀ ਆ, ਫਿਰ ਨਾਨਕ ਰਾਮ ਨਾਮ ਮਨ ਰਾਤਾ। ਗੁਰੂ ਦਾ ਉਸ ਦਾ ਫਿਰ ਮਨ, ਵਾਹਿਗੁਰੂ, ਉਸ ਗੁਰਮੁਖ ਪਿਆਰੇ ਦਾ ਮਨ ਪਰਮਾਤਮਾ ਦੇ ਨਾਮ ਰੰਗ ਵਿੱਚ ਰੰਗਿਆ ਰਹਿੰਦਾ ਹੈ। ਅਗਲੇ ਸ਼ਬਦ 'ਚ ਮਹਾਰਾਜ ਦੱਸਦੇ ਨੇ ਆਸਾ ਮਹੱਲਾ ਪਹਿਲਾ। ਰਾਗ ਆਸਾ ਵਿੱਚ ਗੁਰੂ ਨਾਨਕ ਦੇਵ ਜੀ ਦੀ ਬਾਣੀ, ਮਨ ਮੈਗਲ ਸਾਕਤ ਦੇਵਾਨ।
ਬਨਖੰਡ ਮਾਇਆ ਮੋਹ ਹੈਰਾਨਾ। ਗੁਰੂ ਸ਼ਬਦ ਤੋਂ ਖੁੰਝ ਕੇ ਮਾਇਆ ਬੇੜਿਆਂ, ਗੁਰੂ ਸ਼ਬਦ ਤੋਂ ਖੁੰਝ ਕੇ ਮਾਇਆ ਬਹੇੜਿਆਂ, ਮਨ ਪਾਗਲ ਹਾਥੀ ਸਮਾਨ ਹੈ। ਜਿਵੇਂ ਹਾਥੀ ਪਾਗਲ ਆ ਨਾ, ਪਾਗਲ ਹਾਥੀ ਸਮਾਨ ਆ। ਜਦੋਂ ਪਾਗਲ ਹਾਥੀ ਹੋ ਜਾਂਦਾ, ਬਹੁਤ ਨੁਕਸਾਨ ਕਰਦਾ, ਗੱਡੀਆਂ ਪਲਟਾ ਪਲਟਾ ਦਿੰਦਾ, ਦਰਖਤ ਸੁੱਟ ਦਿੰਦਾ, ਬਹੁਤ ਨੁਕਸਾਨ ਕਰਦਾ ਜਦੋਂ ਹਾਥੀ ਪਾਗਲ ਹੋ ਜਾਂਦਾ। ਫਿਰ ਇਹ ਵੀ ਮਨੁੱਖ ਨੂੰ ਵੀ ਮਹਾਰਾਜ ਨੇ ਸਮਝਾਉਣਾ ਕੀਤਾ ਵੀ ਮਨ ਮੈਗਲ ਸਾਕਤ ਦੇਵਾਨਾ। ਮਹਾਰਾਜ ਕਹਿੰਦੇ ਨੇ ਗੁਰ ਸ਼ਬਦ ਤੋਂ ਖੁੰਝ ਕੇ ਮਾਇਆ ਬਹੇੜਿਆ, ਮਾਇਆ ਦੇ ਵਿੱਚ ਫਸਿਆ, ਕਹਿ ਲਓ ਮੋਹ ਮਾਇਆ ਜਾਲ ਵਿੱਚ ਫਸਿਆ ਜਾਂ ਹੰਕਾਰੀ ਹੋਇਆ ਮਨੁੱਖ ਐਂ ਕਹਿੰਦੇ ਆ, ਤੇ ਮਨ ਪਾਗਲ ਹਾਥੀ ਸਮਾਨ ਹੈ। ਆਪਾਂ ਆਮ ਵੀ ਦੇਖਦੇ ਹੀ ਆ ਵੀ ਪਾਗਲ ਆ ਯਾਰ, ਇਹਦੇ ਨਾਲ ਕਿਹੜਾ ਡਿੱਕਾ ਲੈ ਸਕਦਾ, ਇਹਦੇ ਨਾਲ ਕਿਹੜਾ ਮਿੱਕ ਸਕਦਾ। ਆਪਾਂ ਆਮ ਕਹਿੰਦੇ ਨੇ, ਫਿਰ ਉੱਥੇ ਚੁੱਪ ਕਰ ਜਾਂਦਾ ਸਿਆਣਾ ਬੰਦਾ, ਚੁੱਪ ਕਰ ਜਾਂਦਾ ਤੇ ਉਹਨੂੰ ਐਂ ਹੁੰਦਾ ਵੀ ਆਪਣਾ ਤਾਂ ਬਸ, ਆਪਾਂ ਤਾਂ ਜਿੱਤ ਕੇ ਹਰਾਤਾ ਇਹਨੂੰ ਤਾਂ। ਨਹੀਂ, ਜਿੰਨੀ ਵੀ ਨਿਮਰਤਾ ਰੱਖਾਂਗੇ, ਗੁਰੂ ਮਹਾਰਾਜ ਸੱਚੇ ਪਾਤਸ਼ਾਹ ਨਿਮਰਤਾ ਦੇ ਵਿੱਚ ਹੀ ਜੀਵਨ ਬਸਰ ਨੂੰ ਬਸਰ ਕਰਨ ਵਾਸਤੇ ਕਹਿੰਦੇ ਹਨ। ਅੱਗੇ ਮਾ ਅੱਗੇ ਮਹਾਰਾਜ ਦੱਸਦੇ ਨੇ, ਇਤ ਉਤ ਜਾਏ ਕਾਲ ਕੇ ਚਾਪੇ। ਮਹਾਰਾਜ ਕਹਿੰਦੇ ਜਦੋਂ ਹੰਕਾਰੀ ਆ ਨਾ, ਹੰਕਾਰੀ ਆ ਮਨੁੱਖ, ਪਹਿਲਾਂ ਵਾਲੇ ਬੰਦ 'ਚ ਦੱਸਿਆ ਬਨਖੰਡ ਮਾਇਆ ਮੋਹ ਹੈਰਾਨਾ, ਤੇ ਮਾਇਆ ਦੇ ਮੋਹ ਦੇ ਕਾਰਨ ਸੰਸਾਰ ਜੰਗਲ ਵਿੱਚ ਭਟਕਦਾ ਫਿਰਦਾ ਹੈ। ਇਤ ਉਤ ਜਾਹੇ ਕਾਲ ਕੇ ਚਾਪੇ। ਮਹਾਰਾਜ ਕਹਿੰਦੇ ਮਾਇਆ ਦੇ ਮੋਹ ਦੇ ਕਾਰਨ ਜਿਨ੍ਹਾਂ ਨੂੰ ਆਤਮਿਕ ਮੌਤ ਦਬਾ ਲੈਂਦੀ ਹੈ, ਉਹ ਇੱਧਰ ਉੱਧਰ ਭਟਕਦੇ ਫਿਰਦੇ ਹਨ। ਜਿਹੜਾ ਹੁਣ ਗੁਰੂ ਦਾ ਦੁਆਰਾ ਛੱਡ ਕੇ ਇੱਧਰ ਉੱਧਰ ਭਟਕਦਾ ਫਿਰਦਾ, ਇੱਧਰੋਂ ਵੀ ਕੁਛ ਮਿਲ ਜੇ, ਉੱਧਰੋਂ ਕੁਛ ਆਹ ਹੋ ਜੇ, ਇੱਧਰੋਂ ਕੁਛ ਆਹ ਹੋ ਜੇ। ਮਹਾਰਾਜ ਨੇ ਸਮਝਾਉਣਾ ਕੀਤਾ ਵੀ ਮਾਇਆ ਦੇ ਮੋਹ ਦੇ ਕਾਰਨ ਜਿਨ੍ਹਾਂ ਨੂੰ ਆਤਮਿਕ ਮੌਤ ਦਬਾ ਲੈਂਦੀ ਹੈ, ਉਹ ਇੱਧਰ ਉੱਧਰ ਭਟਕਦੇ ਫਿਰਦੇ ਹਨ। ਗੁਰਮੁਖ ਖੋਜ ਲਹੇ ਕਰ ਆਪੇ। ਜੋ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ, ਉਹ ਭਾਲ ਕੇ ਆਪਣੇ ਅੰਦਰ ਪਰਮਾਤਮਾ ਦਾ ਟਿਕਾਣਾ ਲੱਭ ਲੈਂਦਾ ਹੈ ਤੇ ਭਟਕਣਾ ਵਿੱਚ ਨਹੀਂ ਪੈਂਦਾ। ਬਿਨ ਗੁਰ ਸ਼ਬਦੈ ਮਨ ਨਹੀਂ ਠੌਰਾ, ਸਿਮਰੋ RAM ਨਾਮ ਅਤ ਨਿਰਮਲ, ਅਵਰ ਤਿਆਗੋ ਹਉਮੈ ਕੌਰਾ।
ਮਹਾਰਾਜ ਕਹਿੰਦੇ ਗੁਰੂ ਦੇ ਸ਼ਬਦ ਵਿੱਚ ਜੁੜਨ ਤੋਂ ਬਿਨਾਂ ਮਨ ਇੱਕ ਥਾਂ ਟਿਕਿਆ ਨਹੀਂ ਰਹਿ ਸਕਦਾ, ਤੇ ਇਸ ਮਨ ਨੂੰ ਟਿਕਾਣਾ ਟਿਕਾਣ ਵਾਸਤੇ ਇਸ ਮਨ ਨੂੰ ਟਿਕਾਉਣ ਵਾਸਤੇ ਗੁਰੂ ਸ਼ਬਦ ਦੀ ਰਾਹੀਂ ਪਰਮਾਤਮਾ ਦਾ ਨਾਮ ਸਿਮਰੋ, ਜੋ ਬਹੁਤ ਹੀ ਪਵਿੱਤਰ ਹੈ, ਅਤੇ ਹੋਰ ਰਸ ਛੱਡੋ ਜੋ ਕੌੜੇ ਵੀ ਹਨ ਤੇ ਹਉਮੈ ਨੂੰ ਵਧਾਉਂਦੇ ਹਨ। ਰਹਾਉ। ਏ ਮਨ ਮੁਗਧ ਕਹੋ ਕਿਉ ਰਹਿਸੀ, ਬਿਨ ਸਮਝੇ ਜਮ ਕਾ ਦੁੱਖ ਸਹਿਸੀ। ਸਹਿਸੀ ਦਾ ਭਾਵ ਹੈ ਵੀ ਸਹਿਣਾ। ਮਹਾਰਾਜ ਦੱਸਦੇ ਨੇ ਮਾਇਆ ਦੇ ਮੋਹ ਵਿੱਚ ਹੈਰਾਨ ਹੋਇਆ ਇਹ ਮਨ ਆਪਣੀ ਸੂਝ ਗਵਾ ਲੈਂਦਾ ਹੈ, ਫਿਰ ਦੱਸੋ ਇਹ ਭਟਕਣੋਂ ਕਿਵੇਂ ਰਹਿ ਸਕਦਾ ਹੈ? ਤੇ ਬਿਨ ਸਮਝੇ ਜਮ ਕਾ ਦੁੱਖ ਸਹਿਸੀ, ਆਪਣੇ ਅਸਲੇ ਦੀ ਸੂਝ ਤੋਂ ਬਿਨਾਂ ਇਹ ਮਨ ਆਤਮਿਕ ਮੌਤ ਦਾ ਦੁੱਖ ਸਹੇਗਾ, ਆਤਮ ਮੌਤ ਦਾ ਦੁੱਖ ਸਹਿਣਾ ਪਏਗਾ ਇਹਨੂੰ। ਆਪੇ ਬਖਸ਼ੇ ਸਤਿਗੁਰ ਮੇਲੇ, ਕਾਲ ਕੰਟਕ ਮਾਰੇ ਸੱਚ ਪਿਆਲੇ। ਜਿਸ ਮਨੁੱਖ ਉੱਤੇ ਪਰਮਾਤਮਾ ਆਪ ਬਖਸ਼ਿਸ਼ ਕਰਦਾ ਹੈ, ਉਸ ਨੂੰ ਗੁਰੂ ਮਿਲ ਪੈਂਦਾ ਹੈ। ਹੁਣ ਜੇ ਕੋਈ ਭੈਣ ਭਰਾ ਗੁਰੂ ਨਾਲ ਜੁੜਿਆ, ਬਾਣੀ ਨਾਲ ਜੁੜਿਆ ਭਾਈ, ਤਾਂ ਬਸ ਤੁਸੀਂ ਇਹ ਮੰਨੋ ਵੀ ਉਸ ਅਕਾਲ ਪੁਰਖ ਵਾਹਿਗੁਰੂ ਦੀ ਬਹੁਤ ਵੱਡੀ ਕਿਰਪਾ ਤੁਹਾਡੇ 'ਤੇ। ਜਿਹੜਾ ਵੀ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ ਹੋਇਆ ਭੈਣ ਭਰਾ, ਨਾਮ ਬਾਣੀ ਨਾਲ ਜੁੜਿਆ ਹੋਇਆ, ਬਸ ਉਹ ਅਕਾਲ ਪੁਰਖ ਵਾਹਿਗੁਰੂ ਦੀ ਕਿਰਪਾ ਸਮਝੋ ਆਪਣੇ 'ਤੇ। ਕਾਲ ਕੰਟਕ ਮਾਰੇ ਸੱਚ ਪਿਆਲੇ, ਉਹ ਸੁਖਦਾਈ ਆਤਮਿਕ ਮੌਤ ਨੂੰ ਸਹਾਰ ਲੈਂਦਾ ਹੈ। ਸਦਾ ਥਿਰ ਪ੍ਰਭੂ ਉਸ ਨੂੰ ਆਤਮਿਕ ਜੀਵਨ ਵੱਲ ਪ੍ਰੇਰਦਾ ਹੈ। ਏ ਮਨ ਕਰਮ, ਏ ਮਨ ਧਰਮ, ਏ ਮਨ ਪੰਚ ਤੱਤ ਤੇ ਜਨਮ। ਮਹਾਰਾਜ ਕਹਿੰਦੇ ਨੇ ਮਾਇਆ ਦੇ ਮੋਹ ਵਿੱਚ ਹੈਰਾਨ ਹੋਇਆ ਇਹ ਮਨ ਹੋਰ ਹੋਰ ਧਾਰਮਿਕ ਰਸਮਾਂ ਰਿਵਾਜ ਕਰਦਾ ਫਿਰਦਾ ਹੈ। ਧਾਰਮਿਕ ਰਸਮਾਂ ਰਿਵਾਜ ਕਰਦਾ ਫਿਰਦਾ ਮਨੁੱਖ ਕਰਦਾ ਕਿੱਥੇ ਆ? ਮੋਹ ਮਾਇਆ ਦੇ ਮੋਹ ਵਿੱਚ ਹੈਰਾਨ ਹੋਇਆ ਹੋਇਆ, ਫਸਿਆ ਹੋਇਆ, ਐਂ ਕਹਿ ਲਓ, ਇਹ ਮਨ ਹੋਰ ਹੋਰ ਧਾਰਮਿਕ ਰਸਮਾਂ ਰਿਵਾਜ ਕਰਦਾ ਫਿਰਦਾ ਹੈ। ਪਰ ਇਹ ਮਨ ਪੰਚ ਤੱਤ ਤੇ ਜਨਮ, ਤੇ ਇਹ ਮਨ ਪੰਜਾਂ ਤੱਤਾਂ ਤੋਂ ਜੰਮਿਆ ਹੋਇਆ ਹੈ, ਭਾਵ ਜਨਮ ਮਰਨ ਦੇ ਗੇੜ ਵਿੱਚ ਲਈ ਫਿਰਦਾ ਹੈ। ਸਾਕਤ ਲੋਭੀ ਇਹ ਮਨ ਮੂੜਾ, ਗੁਰਮੁਖ ਨਾਮ ਜਪੈ ਮਨ ਰੂੜਾ। ਮਾਇਆ ਬਹੇੜਿਆ ਇਹ ਮਨ ਲਾਲਚੀ ਬਣ ਜਾਂਦਾ ਹੈ।
ਮਾਇਆ ਬੜੇਹਾ, ਮਾਇਆ ਦੇ ਵਿੱਚ ਫਸਿਆ ਹੋਇਆ ਇਹ ਮਨ ਲਾਲਚੀ ਬਣ ਜਾਂਦਾ ਹੈ, ਮੂਰਖ ਹੋ ਜਾਂਦਾ ਹੈ। ਫਿਰ ਆਪਣਾ ਹੋਸ਼ ਹਵਾਸ ਗੁਆ ਬੈਠਦਾ ਹੈ ਮਨੁੱਖ। ਜਦੋਂ ਮਾਇਆ ਮੋਹ ਦੇ ਲਾਲਚ ਵਿੱਚ ਫਸਦਾ ਨਾ, ਫਿਰ ਫਿਰ ਇਹ ਘਰ ਦੇ ਜੀਆਂ ਨੂੰ ਵੀ ਪੈਂਦਾ, ਫਿਰ ਪਿਓ ਦੇ ਹਿੱਕ 'ਤੇ ਗੋਡਾ ਰੱਖਦਾ ਵੀ ਕਰਾਉਣਾ ਮੇਰੇ ਨਾਂ ਕਿ ਦੱਬਾਂ। ਇਸ ਤਰ੍ਹਾਂ ਜਦੋਂ ਮੋਹ ਮਾਇਆ ਵਿੱਚ ਫਸ ਜਾਂਦਾ ਨਾ ਇਨਸਾਨ, ਮਹਾਰਾਜ ਕਹਿੰਦੇ ਉਹ ਲਾਲਚੀ ਬਣ ਜਾਂਦਾ ਹੈ ਅਤੇ ਮੂਰਖ ਹੋ ਜਾਂਦਾ ਹੈ। ਫਿਰ ਮੂਰਖ ਨੂੰ ਸੂਝ ਬੂਝ ਨਹੀਂ ਰਹਿੰਦੀ ਵੀ ਇਹ ਮੇਰਾ ਮਾਂ ਪਿਓ ਆ ਜਾਂ ਮੇਰਾ ਭੈਣ ਭਰਾ। ਫਿਰ ਆਪਣੇ ਲਾਲਚ ਵਾਸਤੇ ਹੀ, ਆਪਣੇ ਭੈਣ ਭਰਾਵਾਂ ਦਾ ਹੱਕ ਦੱਬਣ ਵਾਸਤੇ ਹੀ ਫਿਰ ਇਹ ਪਾਗਲ ਹੋ ਜਾਂਦਾ। ਫਿਰ ਹਲਕੇ ਕੁੱਤੇ ਵਾਂਗੂ ਦੰਦ ਮਾਰਨ ਆਉਂਦਾ। ਜੇ ਹੁਣ ਘਰ ਦਾ ਕੁੱਤਾ ਰੱਖਿਆ, ਦੇਖੋ, ਜੇ ਘਰ ਦਾ ਕੁੱਤਾ ਰੱਖਿਆ ਹੋਇਆ ਕਿਤੇ ਹਲਕ ਜਾਵੇ ਤੇ ਉਹ ਫਿਰ ਮਾਲਕ ਨੂੰ ਵੀ ਪੈਂਦਾ। ਜਦੋਂ ਮਾਲਕ ਨੂੰ ਵੀ ਪੈਣ ਲੱਗ ਜਾਂਦੇ ਤੇ ਉਹਦੀ ਨਿਸ਼ਾਨੀ ਕੀ ਆ ਵੀ ਹੁਣ ਇਹ ਹਲਕ ਗਿਆ। ਮਹਾਰਾਜ ਨੇ ਇੱਥੇ ਦੱਸਿਆ ਵੀ ਮਾਇਆ ਮੋਹ ਵਿੱਚ ਫਸਿਆ ਹੋਇਆ ਇਹ ਮਨ ਲਾਲਚੀ ਬਣ ਜਾਂਦਾ ਹੈ ਤੇ ਮੂਰਖ ਹੋ ਜਾਂਦਾ। ਫਿਰ ਕਹਿੰਦਾ ਬਸ ਹੁਣ ਮੇਰੇ ਕੋਲ ਹੀ ਹੋਵੇ ਸਭ ਕੁਛ। ਮੂਰਖ ਦਾ ਹੀ ਕਾਰਨ ਫਿਰ ਲੜਾਈ ਕਲੇਸ਼ ਵੀ ਕਰਦਾ। ਗੁਰੂ ਮਹਾਰਾਜ ਸਮਝਾਉਣਾ ਕਰਦੇ ਨੇ, ਭਾਈ ਗੁਰਮੁਖ ਨਾਮ ਜਪੇ ਮਨ ਰੂੜਾ। ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੋ ਕੇ ਪ੍ਰਭੂ ਦਾ ਨਾਮ ਜਪਦਾ ਹੈ, ਉਸ ਦਾ ਮਨ ਸੁੰਦਰ ਘਾੜਤ ਵਾਲਾ ਬਣ ਜਾਂਦਾ ਹੈ। ਫਿਰ ਉਹ ਸਾਰਿਆਂ ਨਾਲ, ਭੈਣ ਭਰਾਵਾਂ ਨਾਲ ਪਿਆਰ ਰੱਖਦਾ। ਫਿਰ ਇਹ ਵੀ ਉਹਨੂੰ ਸੋਝੀ ਹੁੰਦੀ ਹੈ ਵੀ ਇਹਨਾਂ ਦਾ ਹੱਕ ਆ ਜਿਹੜਾ ਇਹਨਾਂ ਨੂੰ ਹੀ ਮਿਲਣਾ ਚਾਹੀਦਾ, ਤੇ ਨਹੀਂ ਫਿਰ ਭੈਣ ਭਰਾ ਦਾ ਹੱਕ ਮਾਰਦਾ, ਹਲਕੇ ਕੁੱਤੇ ਵਾਂਗੂ ਫਿਰ ਦੰਦ ਮਾਰਦਾ, ਪੈਂਦਾ ਫਿਰ ਘਰ ਦੇ ਮਾਲਕ ਨੂੰ ਵੀ। ਅੱਗੇ ਮਹਾਰਾਜ ਦੱਸਦੇ ਨੇ, ਗੁਰਮੁਖ ਮਨ ਅਸਥਾਨੇ ਸੋਈ, ਗੁਰਮੁਖ ਤ੍ਰਿਭਵਨ ਸੋਝੀ ਹੋਈ। ਗੁਰੂ ਦੇ ਸਨਮੁਖ ਹੋਏ ਮਨੁੱਖ ਦਾ ਮਨ ਪ੍ਰਮਾਤਮਾ ਨੂੰ ਆਪਣੇ ਅੰਦਰ ਥਾਂ ਦਿੰਦਾ ਹੈ। ਉਸ ਨੂੰ ਉਸ ਪ੍ਰਭੂ ਦੀ ਸੂਝ ਹੋ ਜਾਂਦੀ ਹੈ ਜੋ ਤਿੰਨਾਂ ਭਵਨਾਂ ਵਿੱਚ ਵਿਆਪਕ ਹੈ। ਫਿਰ ਉਹਨੂੰ ਸਾਰਿਆਂ ਵਿੱਚ ਹੀ ਦਿਖਦਾ ਰੱਬ। ਤੇ ਜਿਹੜਾ ਬੰਦਾ ਲਾਲਚੀ ਹੈ, ਹੰਕਾਰੀ ਹੈ, ਉਹਨੂੰ ਮਾਂ ਵਿੱਚ ਵੀ ਬੈਠਾ ਵੀ ਨਹੀਂ, ਮਾਂ ਬੈਠੀ ਵਿੱਚ ਵੀ ਨਹੀਂ ਦਿਸਦਾ, ਪਿਓ ਵਿੱਚ ਵੀ ਨਹੀਂ ਦਿਸਦਾ, ਜਿਹੜੇ ਘਰ ਦੇ ਸਾਰਾ ਕਾਰੋਬਾਰ ਕਾਰੋਬਾਰ ਚਲਾਉਂਦੇ ਨੇ ਉਹਨਾਂ ਵਿੱਚ ਵੀ ਨਹੀਂ ਦਿਸਦਾ, ਫਿਰ ਪੈਂਦਾ ਉਹਨਾਂ ਨੂੰ ਪੈਂਦਾ। ਫਿਰ ਮਹਾਰਾਜ ਕਹਿੰਦੇ ਗੁਰਮੁਖ ਤ੍ਰਿਭਵਨ ਸੂਝੀ ਹੋਈ, ਉਸ ਨੂੰ ਉਸ ਪ੍ਰਭੂ ਦੀ ਸੂਝ ਆ ਜਾਂਦੀ ਹੈ ਜੋ ਤਿੰਨਾਂ ਭਵਨਾਂ ਵਿੱਚ ਵਿਆਪਕ ਹੈ। ਜਦੋਂ ਗੁਰੂ ਦਾ ਗਿਆਨ ਹੁੰਦਾ, ਜਦੋਂ ਗੁਰੂ ਗਿਆਨ ਤੋਂ ਵਿਹੂਣੇ ਦੀ ਇਹ ਨਿਸ਼ਾਨੀ ਆ, ਫਿਰ ਉਹ ਹੱਕ ਵੀ ਮਾਰਦਾ ਆਪਣਿਆਂ ਦਾ।
ਇਹ ਮਨ ਜੋਗੀ ਭੋਗੀ ਤਪ ਤਾਪੇ। ਮਹਾਰਾਜ ਕਹਿੰਦੇ ਇਹ ਮਨ ਜੋਗੀ ਭੋਗੀ ਤਪ ਤਾਪੇ, ਮਾਇਆ ਦੇ ਮੋਹ ਵਿੱਚ ਹੈਰਾਨ ਹੋਇਆ। ਇਹ ਮਨ ਕਦੇ ਜੋਗ ਸਾਧਨ ਕਰਦਾ ਹੈ, ਕਦੇ ਮਾਇਆ ਦੇ ਭੋਗ ਭੋਗਦਾ ਹੈ, ਕਦੇ ਤਪਾਂ ਨਾਲ ਸਰੀਰ ਨੂੰ ਕਸ਼ਟ ਦਿੰਦਾ ਹੈ, ਪਰ ਆਤਮਿਕ ਆਨੰਦ ਉਸ ਨੂੰ ਕਿਤੇ ਨਹੀਂ ਲੱਭਦਾ। ਕਰ ਲਾ ਜੋ ਕੁਛ ਮਰਜ਼ੀ ਆ, ਮਹਾਰਾਜ ਕਹਿੰਦੇ ਜੇ ਤੇਰੇ ਅੰਦਰ ਉਹ ਪ੍ਰਭੂ ਪਰਮਾਤਮਾ ਦੇ ਨਾਮ ਦਾ ਕਿਣਕਾ ਨਹੀਂ ਵਸਿਆ, ਉਹਦੀ ਹੋਂਦ ਨੂੰ ਤੂੰ ਨਹੀਂ ਸਮਝਿਆ, ਤੇ ਫੇਰ ਭਾਈ ਇਸੇ ਤਰ੍ਹਾਂ ਹੀ ਤਪਦਾ ਰਹੇਗਾ। ਆਨੰਦ ਉਸ ਨੂੰ ਕਿਤੇ ਨਹੀਂ ਲੱਭਣਾ। ਆਨੰਦ ਹੁੰਦਾ ਵੀ ਅੰਦਰ ਠੰਡਾ, ਖੁਸ਼ੀ, ਜ਼ਿੰਦਗੀ ਖੁਸ਼ਹਾਲ, ਇਹਨੂੰ ਆਨੰਦ ਕਿਹਾ। ਅੱਗੇ ਮਹਾਰਾਜ ਕਹਿੰਦੇ ਗੁਰਮੁਖ ਚੀਨੇ ਹਰ ਪ੍ਰਭ ਆਪੇ। ਜਿਹੜਾ ਮਨੁੱਖ ਗੁਰੂ ਦੇ ਸਨਮੁਖ ਹੁੰਦਾ ਹੈ, ਉਹ ਹਰੀ ਪਰਮਾਤਮਾ ਨੂੰ ਆਪਣੇ ਅੰਦਰ ਖੋਜ ਲੈਂਦਾ ਹੈ। ਤੇ ਖੋਜੇਗਾ ਕਦੋਂ? ਜਦੋਂ ਮਨ ਬੈਰਾਗੀ ਹਉਮੈ ਤਿਆਗੀ। ਮਾਇਆ ਦੇ ਮੋਹ ਵਿੱਚ ਹੈਰਾਨ ਹੋਇਆ ਇਹ ਮਨ ਕਦੇ ਆਪਣੇ ਵੱਲੋਂ ਹਉਮੈ ਤਿਆਗ ਕੇ, ਦੁਨੀਆ ਛੱਡ ਕੇ ਬਿਰਾਗਮਾਨ ਬਣ ਜਾਂਦਾ ਹੈ। ਬਿਰਾਗਮਾਨ ਦਾ ਮਤਲਬ ਵੀ ਬਿਰਾਗੀ ਹੋ ਜਾਂਦਾ, ਪਿਆਰ ਕਰਦਾ। ਤੇ ਕਦੇ ਘਟ ਘਟ ਮਨਸਾ ਦੁਬਿਧਾ ਲਾਗੀ। ਕਦੇ ਹਰੇਕ ਸਰੀਰ ਵਿੱਚ ਮਾਇਆ ਬਿਹੇੜੇ ਮਨ ਨੂੰ ਮਾਇਕ ਫੁਰਨਾ ਤੇ ਦੁਬਿਧਾ ਆ ਚੰਬੜਦੇ ਹਨ। ਦੁਬਿਧਾ ਦਾ ਮਤਲਬ ਇਹ ਹੁੰਦਾ ਵੀ ਚਲੋ ਯਾਰ ਆਪਾਂ ਹੁਣ ਵੀ ਗੁਰੂਦੁਆਰੇ ਤਾਂ ਬਹੁਤ ਚਿਰ ਹੋ ਗਿਆ ਆਉਂਦਿਆਂ ਨੂੰ, ਤੇ ਹੁਣ ਕੋਈ ਹੋਰ ਦਿਖ ਜੇ ਵੀ ਆਪਣਾ ਕੰਮ ਸਬਰ ਜੇ, ਉੱਥੋਂ ਕਾਫੀ ਚਿਰ ਦਾ ਝਮੇਲਾ ਜਿਹਾ ਪਿਆ ਹੋਇਆ, ਨਿਬੜਦਾ ਨਹੀਂ। ਫਿਰ ਮਨ ਵਿੱਚ ਇਹ ਭਾਵਨਾ ਬਣਦੀ ਆ ਜਦੋਂ ਫਿਰ ਉਹ ਗੁਰੂ ਦਾ ਦੁਆਰਾ ਛੱਡ ਕੇ ਫਿਰ ਹੋਰ ਪਾਸੇ ਤੁਰਦਾ, ਕਿਉਂਕਿ ਗੁਰੂ ਦੇ ਦੁਆਰੇ ਤੋਂ ਬਿਨਾਂ ਜੀਵਨ ਸਬਰਨਾ ਨਹੀਂ। ਪਰ ਇੱਥੋਂ ਫਿਰ ਭਟਕ ਕੇ ਜਦੋਂ ਹੋਰੀ ਪਾਸੇ ਜਾਂਦਾ, ਦੁਬਿਧਾ ਵਿੱਚ ਪੈਂਦਾ, ਦੋ ਪਾਸੀ ਮਨ ਹੋ ਜਾਂਦਾ ਵੀ ਇੱਥੋਂ ਆਹ ਹੋ ਜੂ ਤੇ ਉੱਥੋਂ ਉਹ ਜੀ, ਫੇਰ ਉਹ ਅਵਾਰਾ ਕੁੱਤੇ ਵਾਂਗੂ ਤੁਰਦਾ ਫਿਰਦਾ ਰਹਿੰਦਾ। ਮਹਾਰਾਜ ਕਹਿੰਦੇ ਰਾਮ ਰਸਾਇਣ ਗੁਰਮੁਖ ਚਾ ਚਾਖੇ। ਮਹਾਰਾਜ ਕਹਿੰਦੇ ਜਿਹੜਾ ਮਨੁੱਖ ਗੁਰੂ ਦੀ ਸ਼ਰਨ ਪੈ ਕੇ ਰਸਾਂ ਦਾ ਘਰ ਨਾਮ ਰਸ ਚੱਖਦਾ ਹੈ, ਫਿਰ ਦਰ ਘਰ ਮਹਿਲੀ ਹਰ ਪਤ ਰਾਖੇ। ਮਹਾਰਾਜ ਫਿਰ ਉਸ ਨੂੰ ਅੰਦਰ ਬਾਹਰ ਮਹਿਲ ਦਾ ਮਾਲਕ ਪ੍ਰਭੂ ਦਿਸਦਾ ਹੈ, ਜੋ ਮਾਇਆ ਦੇ ਮੋਹ ਤੋਂ ਬਚਾ ਕੇ ਉਸ ਦੀ ਇੱਜ਼ਤ ਰੱਖਦਾ ਹੈ। ਅੱਗੇ ਮਹਾਰਾਜ ਦੱਸਦੇ ਨੇ ਇਹ ਇਹ ਮਨ ਰਾਜਾ ਸੂਰ ਸੰਗਰਾਮ।
ਇਹ ਮਨ ਨਿਰਭਉ ਗੁਰਮੁਖ ਨਾਮ। ਮਾਇਆ ਦੇ ਮੋਹ ਵਿੱਚ ਹੈਰਾਨ ਹੋਇਆ ਇਹ ਮਨ ਕਦੇ ਰਣ ਭੂਮੀ ਵਿੱਚ ਰਾਜਾ ਤੇ ਸੂਰਮਾ ਬਣਿਆ ਪਿਆ ਹੈ, ਪਰ ਜਦੋਂ ਇਹ ਮਨ ਗੁਰੂ ਦੀ ਸ਼ਰਨ ਪੈ ਕੇ ਪ੍ਰਭੂ ਦੇ ਨਾਮ ਵਿੱਚ ਜੁੜਦਾ ਹੈ ਤਾਂ ਤਾਂ ਮਾਇਆ ਦੇ ਹੱਲਿਆਂ ਵੱਲੋਂ ਨਿਡਰ ਹੋ ਜਾਂਦਾ ਹੈ। ਫਿਰ ਮਾਇਆ, ਮੋਹ ਮਾਇਆ ਦੇ ਹੱਲੇ ਨਹੀਂ ਇਹਨੂੰ ਸਤਾ ਸਕਦੇ, ਉਹਨਾਂ ਨੂੰ ਨੇੜੇ ਨਹੀਂ ਆਉਣ ਦਿੰਦਾ, ਕਿਉਂਕਿ ਇਹ ਮਨ ਨਿਰਭਉ ਗੁਰਮੁਖ ਨਾਮ, ਗੁਰੂ ਦਾ ਪਿਆਰਾ ਹੋ ਜਾਂਦਾ, ਪ੍ਰਭੂ ਪਰਮਾਤਮਾ ਦਾ ਨਾਮ ਜਪਣ ਲੱਗ ਜਾਂਦਾ ਜਦੋਂ, ਫਿਰ ਇਹਨੂੰ ਮੋਹ ਮਾਇਆ ਪੋਹ ਨਹੀਂ ਸਕਦੀ। ਮਾਰੇ ਪੰਚ ਆਪਣੇ ਬਸ ਕੀਏ, ਹਉਮੈ ਗ੍ਰਾਸ ਇਕ ਤਥਾਏ ਕੀਏ। ਕਾਮਦਾਇਕ ਪੰਜਾਂ ਵੈਰੀਆਂ ਨੂੰ ਮਾਰ ਦਿੰਦਾ ਹੈ, ਆਪਣੇ ਵੱਸ ਵਿੱਚ ਕਰ ਲੈਂਦਾ ਹੈ ਗੁਰੂ ਦਾ ਪਿਆਰਾ ਗੁਰਮਤਿ ਲੈ ਕੇ। ਤੇ ਹਉਮੈ ਗ੍ਰਾਸ ਇੱਕ ਤਥਾਏ ਕੀਏ, ਹਉਮੈ ਨੂੰ ਮੁਕਾ ਕੇ ਇਹਨਾਂ ਸਭਨਾਂ ਨੂੰ ਇੱਕੋ ਥਾਂ ਵਿੱਚ ਕਾਬੂ ਕਰ ਲੈਂਦਾ ਹੈ। ਗੁਰਮੁਖ ਰਾਗ ਸੁਆਦ ਅਨ ਤਿਆਗੇ। ਗੁਰੂ ਦੇ ਸਨਮੁਖ ਹੋਇਆ ਇਹ ਮਨ ਰਾਗ ਰਾਗ ਤੇ ਹੋਰ ਹੋਰ ਸੁਆਦ ਤਿਆਗ ਦਿੰਦਾ ਹੈ। ਗੁਰੂ ਦੇ ਸਨਮੁਖ ਹੋਇਆ ਇਹ ਮਨ ਰਾਗ, ਦਵੈਖ ਤੇ ਹੋਰ ਹੋਰ ਸੁਆਦ ਤਿਆਗ ਦਿੰਦਾ ਹੈ। ਗੁਰਮੁਖ ਇਹ ਮਨ ਭਗਤੀ ਜਾਗੇ, ਗੁਰੂ ਦੀ ਸ਼ਰਨ ਪੈ ਕੇ ਇਹ ਮਨ ਪਰਮਾਤਮਾ ਦੀ ਭਗਤੀ ਵਿੱਚ ਜੁੜ ਕੇ ਮਾਇਆ ਦੇ ਹੱਲਿਆਂ ਵੱਲੋਂ ਸੁਚੇਤ ਹੋ ਜਾਂਦਾ ਹੈ। ਅਨਹਦ ਸੁਣ ਮਾਨਿਆ ਸ਼ਬਦ ਵਿਚਾਰੀ। ਅਨਹਦ ਸੁਣ ਮਾਨਿਆ ਸ਼ਬਦ ਵਿਚਾਰੀ, ਜਿਹੜਾ ਮਨੁੱਖ ਗੁਰੂ ਦੇ ਸ਼ਬਦ ਨੂੰ ਆਪਣੇ ਸੋਚ ਮੰਡਲ ਵਿੱਚ ਟਿਕਾਉਂਦਾ ਹੈ, ਮਹਾਰਾਜ ਕਹਿੰਦੇ ਉਹ ਅੰਦਰਲੇ ਆਤਮਿਕ ਖੇੜੇ ਦੇ ਇੱਕ ਰਸ ਹੋ ਰਹੇ ਗੀਤ ਨੂੰ ਸੁਣ ਸੁਣ ਕੇ ਉਸ ਵਿੱਚ ਗਿੱਝ ਜਾਂਦਾ ਹੈ। ਆਤਮ ਚੀਨ ਭਏ ਨਿਰੰਕਾਰੀ, ਆਪਣੇ ਆਪ ਨੂੰ ਖੋਜ ਕੇ ਪਰਮਾਤਮਾ ਰੂਪ ਹੋ ਜਾਂਦਾ ਹੈ। ਇਹ ਮਨ ਨਿਰਮਲ ਦਰ ਘਰ ਸੋਈ। ਜਦੋਂ ਇਹ ਮਨ ਗੁਰੂ ਦੇ ਸਨਮੁਖ ਹੁੰਦਾ ਹੈ ਤਦੋਂ ਪਵਿੱਤਰ ਹੋ ਜਾਂਦਾ ਹੈ, ਇਸ ਨੂੰ ਅੰਦਰ ਬਾਹਰ ਉਹ ਪਰਮਾਤਮਾ ਹੀ ਦਿਸਦਾ ਹੈ। ਗੁਰਮੁਖ ਭਗਤ ਭਉ ਧੁਨ ਹੋਈ, ਅਹਨਿਸ ਹਰ ਜਸ ਗੁਰ ਪ੍ਰਸਾਦ। ਪਹਿਲਾਂ ਵਾਲੇ ਦੱਸਿਆ ਮਹਾਰਾਜ ਨੇ ਬੰਦ ਚ ਵੀ ਗੁਰੂ ਦੇ ਸਨਮੁਖ ਹੋ ਕੇ ਇਸ ਮਨ ਦੇ ਅੰਦਰ ਭਗਤੀ ਦੀ ਲਗਨ ਲੱਗ ਪੈਂਦੀ ਹੈ, ਇਸ ਦੇ ਅੰਦਰ ਪ੍ਰਭੂ ਦਾ ਪਿਆਰ ਜਾਗ ਪੈਂਦਾ ਹੈ। ਤੇ ਫਿਰ ਅਹਨਿਸ ਹਰ ਰਸ ਅਹਨਿਸ ਹਰ ਜਸ ਗੁਰ ਪ੍ਰਸਾਦ, ਗੁਰੂ ਦੀ ਕਿਰਪਾ ਨਾਲ ਇਹ ਮਨ ਦਿਨ ਰਾਤ ਪਰਮਾਤਮਾ ਦੀ ਸਿਫਤ ਸਲਾਹ ਕਰਦਾ ਹੈ। ਘਟ ਘਟ ਸੋ ਪ੍ਰਭ ਆਏ ਜੁਗਾਦ।
ਜੋ ਪਰਮਾਤਮਾ ਸਾਰੀ ਸ੍ਰਿਸ਼ਟੀ ਦਾ ਮੁੱਢ ਹੈ, ਜੋ ਪਰਮਾਤਮਾ ਯੁੱਗਾਂ ਦੇ ਮੁੱਢ ਤੋਂ ਮੌਜੂਦ ਹੈ, ਉਹ ਇਸ ਮਨ ਨੂੰ ਹਰੇਕ ਸਰੀਰ ਵਿੱਚ ਵਸਦਾ ਦਿਸ ਪੈਂਦਾ ਹੈ। ਰਾਮ ਰਸਾਇਣ ਏ ਮਨ, ਰਾਮ ਰਸਾਇਣ ਏ ਮਨ ਮਾਤਾ, ਸਰਬ ਰਸਾਇਣ ਗੁਰਮੁਖ ਜਾਤਾ। ਗੁਰੂ ਦੇ ਸਨਮੁਖ ਹੋ ਕੇ ਇਹ ਮਨ ਰਸਾਂ ਦੇ ਘਰ ਨਾਮ ਰਸ ਵਿੱਚ ਮਸਤ ਹੋ ਜਾਂਦਾ ਹੈ। ਗੁਰੂ ਦੇ ਸਨਮੁਖ ਹੋਇਆਂ ਇਹ ਮਨ ਸਭ ਰਸਾਂ ਦੇ ਸੋਮੇ ਪ੍ਰਭੂ ਨੂੰ ਪਛਾਣ ਲੈਂਦਾ ਹੈ। ਭਗਤ ਹੇਤ ਗੁਰ ਚਰਨ ਨਿਵਾਸਾ। ਜਦੋਂ ਗੁਰੂ ਦੇ ਚਰਨਾਂ ਵਿੱਚ ਇਸ ਮਨ ਦਾ ਨਿਵਾਸ ਹੁੰਦਾ ਹੈ ਤਾਂ ਇਸ ਦੇ ਅੰਦਰ ਪ੍ਰਮਾਤਮਾ ਦੀ ਭਗਤੀ ਦਾ ਪ੍ਰੇਮ ਜਾਗ ਪੈਂਦਾ ਹੈ। ਨਾਨਕ ਹਰ ਜਨ ਕੇ ਦਾਸਨ ਦਾਸਾ। ਗੁਰੂ ਨਾਨਕ ਸਾਹਿਬ ਜੀ ਕਹਿੰਦੇ ਨੇ, ਤਦੋਂ ਇਹ ਮਨ ਗੁਰਮੁਖਾਂ ਦਾ ਦਾਸਾਂ ਦਾ ਦਾਸ ਬਣ ਜਾਂਦਾ ਹੈ। ਗੱਲ ਗੁਰੂ ਸਾਹਿਬ ਨੇ ਸਿਰਫ ਇੱਥੇ ਇਹੀ ਕਰਦੇ ਆ ਸਾਰੀ ਗੁਰਬਾਣੀ ਵਿੱਚ ਵੀ ਭਾਈ ਗੁਰੂ ਸ਼ਬਦ ਨਾਲ ਜੁੜ ਜਾ, ਗੁਰੂ ਸ਼ਬਦ ਨਾਲ ਜੁੜ ਕੇ ਤੇਰਾ ਮਨ ਸੁਧਰ ਜਾਏਗਾ। ਫਿਰ ਤੂੰ ਮੋਹ ਮਾਇਆ ਦੇ ਚੱਕਰ ਵਿੱਚੋਂ, ਵਹਿਮਾਂ ਭਰਮਾਂ ਵਿੱਚੋਂ, ਰਸਮਾਂ ਰਿਵਾਜਾਂ ਵਿੱਚੋਂ ਨਿਕਲ ਜਾਏਗਾ, ਉਸ ਪ੍ਰਭੂ ਪਰਮਾਤਮਾ ਦੇ ਨਾਮ ਨਾਲ ਜੁੜ ਜਾਏਗਾ। ਜਦੋਂ ਪਰਮਾਤਮਾ ਦੇ ਨਾਮ ਨਾਲ ਜੁੜ ਗਿਆ ਭਾਈ, ਫਿਰ ਇਹ ਜੀਵਨ ਤੇਰਾ ਲੇਖੇ ਲੱਗ ਗਿਆ। ਲੇਖੇ ਲਾਉਣਾ ਗੁਰੂ ਦੀ ਬਾਣੀ ਨੇ ਆ ਭਾਈ, ਗੁਰੂ ਬਾਣੀ ਨਾਲ ਜੁੜ ਕੇ ਆਪਾਂ ਨਾਮ ਜਪਣਾ। ਫਿਰ ਲੋਕ ਸੁਖੀਏ ਪਰਲੋਕ ਸੁਹੇਲੇ, ਨਾਨਕ ਹਰ ਪ੍ਰਭ ਆਪੇ ਮੇਲੇ ਜੀ। ਹੋਈਆਂ ਭੁੱਲਾਂ ਚੁੱਕਾਂ ਦੀ ਮਾਫੀ। ਹੁਣ ਆਪਾਂ ਅਰਦਾਸ ਬੇਨਤੀ ਕਰਦੇ ਹਾਂ ਜੀ। ਤੂੰ ਠਾਕੁਰ ਤੁਮ ਪਹਿ ਅਰਦਾਸ, ਜੀਉ ਪਿੰਡ ਸਭ ਤੇਰੀ ਰਾਸ। ਤੁਮ ਮਾਤ ਪਿਤਾ ਹਮ ਬਾਰਕ ਤੇਰੇ, ਤੁਮਰੀ ਕਿਰਪਾ ਮੈਂ ਸੂਖ ਘਨੇਰੇ। ਕੋਇ ਨ ਜਾਣੇ ਤੁਮਰਾ ਅੰਤ, ਉੱਚੇ ਤੇ ਉੱਚਾ ਭਗਵੰਤ। ਸਗਲ ਸਮਗਰੀ ਤੁਮਰੇ ਸੂਤਰ ਧਾਰੀ, ਤੁਮ ਤੇ ਹੋਏ ਸੋ ਆਗਿਆਕਾਰੀ। ਤੁਮਰੀ ਗਤ ਮਿਤ ਤੁਮ ਹੀ ਜਾਣੀ, ਨਾਨਕ ਦਾਸ ਸਦਾ ਕੁਰਬਾਨੀ। ਤੁਧ ਆਗੇ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ, ਕਹੁ ਨਾਨਕ ਸਭ ਤੇਰੀ ਵਡਿਆਈ। ਕੋਈ ਨਾਉ ਨ ਜਾਣੇ ਮੇਰਾ। ਤੀਨੇ ਤਾਪ ਨਿਵਾਰਨ ਹਾਰਾ, ਦੁਖ ਹੰਤਾ ਸੁਖ ਰਾਸ। ਤਾਂ ਕੋ ਬਿਘਨ ਨ ਕੋਊ ਲਾਗੇ, ਜਾ ਕੀ ਪ੍ਰਭ ਆਗੇ ਅਰਦਾਸ। ਅਰਦਾਸ। ਏਕ ਓੰਕਾਰ ਵਾਹਿਗੁਰੂ ਜੀ ਕੀ ਫਤਿਹ। ਸ੍ਰੀ ਅਕਾਲ ਜੀ ਸਹਾਇ। ਸਤਿ ਸ੍ਰੀ ਅਕਾਲ ਪੁਰਖ ਜੀ ਕਾ ਧਿਆਨ ਧਰ ਗੁਰੂ ਨਾਨਕ ਲਈ ਧਿਆਈ, ਫਿਰ ਅੰਗਦ ਗੁਰ ਤੇ ਅਮਰਦਾਸ ਰਾਮਦਾਸੇ ਹੋਏ ਸਹਾਇ। ਅਰਜਨ ਹਰਗੋਬਿੰਦ ਨੂੰ ਸਿਮਰੋ ਸ੍ਰੀ ਹਰਿ ਰਾਏ। ਸ੍ਰੀ ਹਰਿਕ੍ਰਿਸ਼ਨ ਧਿਆਈਏ ਜਿਸ ਡਿਠੇ ਸਭ ਦੁੱਖ ਜਾਏ। ਤੇਗ ਬਹਾਦਰ ਸਿਮਰਿਏ ਘਰ ਨੌ ਨਿਧ ਆਵੇ।